ਬਾਪੂ ਵੈਦ ਦੇ ਬੋਲ ਵਜਾ ਦੇਣਗੇ ਤੁਹਾਡੇ ਅੰਦਰ ਐਨਰਜੀ ਦੇ ਢੋਲ।
ਜਿਹੜਾ ਕੜਿਆ ਵਾ ਦੁੱਧ ਆ, ਤੁਸੀਂ ਜਦੋਂ ਪੀਓਗੇ ਰਾਤ ਨੂੰ ਸੌਣ ਲੱਗੇ ਭਲਾ ਪੀ ਲਿਓ, ਖਾਣਾ ਖਾਧਾ ਵਾ ਉਹਨੂੰ ਜਦੋਂ ਪੀਓਗੇ ਇੱਕਦਮ ਤੁਹਾਡੇ ਸਾਰਾ ਕੁਝ ਹਜਮ ਹੋ ਜਾਊਗਾ, ਪੇਟ ਬਿਲਕੁਲ ਹਲਕਾ ਹੋ ਜਾਊਗਾ ਉਹਦੇ ਨਾਲ। ਕੱਚਾ ਦੁੱਧ ਉਵੇਂ ਇੱਕ ਅੱਧਾ ਉਬਾਲਾ ਦੇ ਕੇ ਤੇ ਉਹ ਪੀ ਜਾਂਦਾ ਵਾ, ਉਹ ਸਾਨੂੰ ਜਿਵੇਂ ਰੇਸ਼ਾ ਬਣਾਉਂਦਾ ਬੋਡੀ 'ਚ, ਸੁਸਤੀ ਪਾਉਂਦਾ ਵਾ, ਖੂਨ ਗਾੜਾ ਹੁੰਦਾ ਵਾ, ਉਹ ਚੀਜ਼ਾਂ ਕਰਕੇ ਸਾਨੂੰ ਬਹੁਤ ਜ਼ਿਆਦਾ ਅੰਦਰੂਨੀ ਤੇ ਵੀਕਨੈਸ ਸਰੀਰ ਨੂੰ ਹੋਣੀ ਸ਼ੁਰੂ ਹੋ ਜਾਂਦੀ ਆ। ਉਹਦੇ ਨਾਲ ਆਪਾਂ ਨੂੰ ਨੀਂਦ ਵੀ ਨਹੀਂ ਆਉਂਦੀ ਗੀ ਤੇ ਬੇਚੈਨੀ ਰਹਿੰਦੇ ਬੰਦੇ ਨੂੰ।
ਠੀਕ ਹੈ।
ਕਾੜਨੀ ਦੇ ਦੁੱਧ ਨੇ, ਘਿਓ ਨੇ, ਮੱਖਣੀ ਨੇ,
ਗਲਤੀ ਕਿੱਥੇ ਕਰ ਰਿਹਾ ਸਾਡਾ ਨੌਜਵਾਨ ਵਰਗ?
ਜਿਹੜੇ ਮਿਲਕ ਪ੍ਰੋਡਕਟ ਆ, ਇਹ ਜਿੰਨੇ ਵੀ ਤਕਰੀਬਨ ਕੋਈ weight ਘਟਾਉਂਦਾ ਵਾ, ਉਹ ਬੰਦ ਕਰੀ ਜਾ ਰਹੇ ਆ।
ਓਕੇ,
ਅਤੇ ਹੋਰ ਆਪਣੇ ਕੋਲ ਇੱਦਾਂ ਦੀ ਕੋਈ ਖਾਣ ਵਾਲੀ ਚੀਜ਼ ਹੈ ਨਹੀਂ ਗੀ ਇਹ ਤੋਂ ਬਿਨਾਂ, ਜਿੰਨੀ ਇਹ 'ਚ ਪਾਵਰ ਆ ਹੋਰ ਕਾਸੇ 'ਚ ਹੈ ਨਹੀਂ ਗੀ।
ਮਤਲਬ ਜਿੰਨੀ ਕਾੜਨੀ ਵਾਲੇ ਦੁੱਧ ਚ ਪਾਵਰ ਹੈ।
ਬਿਲਕੁਲ ਜੀ।
ਸਤਾਵਰ ਹੁੰਦਾ ਵਾ, ਅਸ਼ਵਗੰਧਾ ਤੇ ਬ੍ਰਹਮੀ, ਇਹ ਤਿੰਨੇ ਚੀਜ਼ਾਂ ਸੰਭਾਂ ਤੁਸੀਂ ਲੈ ਕੇ ਇਹਨੂੰ ਦੋ ਦੋ ਗ੍ਰਾਮ ਦੁੱਧ ਦੇ ਨਾਲ ਆਪਾਂ ਦੋ ਟਾਈਮ, ਇੱਕ ਟਾਈਮ ਵੀ ਰਾਤ ਨੂੰ ਲੈ ਸਕਦੇ ਹਾਂ ਤੇ ਦੋ ਟਾਈਮ ਵੀ ਲੈ ਸਕਦੇ ਇਹਨਾਂ ਨੂੰ ਜੀ, ਤੇ ਵਰਤ ਸਕਦੇ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਆ, ਤੁਹਾਨੂੰ ਪੂਰਾ ਐਕਟਿਵ ਰੱਖੂਗਾ, ਸਿਹਤ ਨੂੰ ਤੰਦਰੁਸਤ ਰੱਖੂਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਹੂੰ ਇਹ ਕੀ ਬਣਾਇਆ ਹੋਇਆ ਬਾਪੂ ਜੀ ਨੇ?
ਇਹ ਜੀ ਆਪਣਾ ਮਜੂਨ ਬਣਿਆ ਹੋਇਆ ਵਾ।
ਅੱਛਾ ਜੀ,
ਇਹ ਓਵਰਆਲ ਕੋਈ ਵੀ ਵੀਕਨੈਸ ਆ, ਇਹ ਓਵਰਆਲ ਹਰੇਕ 'ਤੇ ਕੰਮ ਕਰਦਾ ਵਾ।
ਠੀਕ ਹੈ ਜੀ। ਜਿਵੇਂ ਕਿ ਜੀ?
ਜਿਵੇਂ ਕਿ ਮੰਨ ਕੇ ਚੱਲੋ ਆਪਣੀ ਮੈਨ ਪਾਵਰ ਹੋ ਗਈ, ਆਪਣੇ ਦਿਮਾਗ ਦਾ ਹੋ ਗਿਆ, ਕਈ ਜਿੱਦਾਂ ਫੀਲ ਕਰਦੇ ਆ ਵੀ ਕਿਤੇ ਵੀ ਜਾ ਕੇ ਘਬਰਾ ਫੀਲ ਕਰਦੇ ਆ ਆਪਾਂ ਦਿਮਾਗ, ਹਾਂਜੀ, ਉਹ ਦਿੱਕਤ ਹੋ ਗਈ, ਜਾਂ ਬਿਨਾਂ ਗੱਲੋਂ ਡਰੀ ਜਾਣਾ ਵਾ ਵੀ ਆਹ ਨਾ ਹੋ ਜੇ।
ਠੀਕ ਹੈ, ਹਾਂਜੀ, ਕੌਨਫੀਡੈਂਸ ਦੀ ਘਾਟ ਹੈ।
ਓਵਰਆਲ ਮੈਂਟਲੀ ਵੀ ਇਹ ਪ੍ਰਪੇਅਰ ਕਰਦਾ ਬੰਦੇ ਨੂੰ।
ਕਿ ਮਜਬੂਰੀਆਂ ਜਦੋਂ ਆਉਂਦੀਆਂ ਫਿਰ ਇਹ ਚੀਜ਼ਾਂ ਨੂੰ ਠੀਕ ਕਰ ਦਿੰਦੀਆਂ ਜੀ, ਉਹ ਬੰਦਾ ਬੱਚੇ ਦੇ ਕਾਬਲ ਹੋ ਜਾਂਦਾ ਵਾ।
ਠੀਕ ਹੈ,
ਤੇ ਲੇਡੀਜ਼ ਤੇ ਦੋਨੋਂ ਜੈਂਟਸ ਦੋਨਾਂ ਨੂੰ ਅਸੀਂ ਪਲਸ ਵੇਖ ਕੇ ਦਵਾਈ ਦੇ ਦਿੰਦੇ ਆ ਤੇ ਕਰਨੀ ਪਰਮੇਸ਼ਰ ਨੇ ਕਿਰਪਾ ਤੇ ਰਿਜ਼ਲਟ ਸਾਨੂੰ ਬਹੁਤ ਵਧੀਆ ਮਿਲ ਜਾਂਦਾ ਜੀ।
ਠੀਕ ਹੈ। ਹੂੰ ਬਾਪੂ ਵੈਦ ਦੇ ਬੋਲ ਵਜਾ ਦੇਣਗੇ ਤੁਹਾਡੇ ਅੰਦਰ ਐਨਰਜੀ ਦੇ ਢੋਲ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਪਿੰਡ ਭਿੰਡਰ ਕਲਾਂ ਤੋਂ ਵੈਦ ਬਾਪੂ ਵੈਦ, ਲਾਲ ਹਵੇਲੀ ਵਾਲੇ ਬਾਪੂ ਵੈਦ ਕਮਲਜੀਤ ਸਿੰਘ ਜੀ ਤੂਰ, ਤੇ ਮੇਰੇ ਖੱਬੇ ਪਾਸੇ ਡਾਕਟਰ ਕਰਨ ਜੀ ਨੇ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਕਿਹੜੀ ਐਨਰਜੀ ਦੀ ਉਹ ਗੱਲ ਕਰ ਰਹੇ ਨੇ, ਕਿਹੜੀ ਐਨਰਜੀ ਦੀ ਇਸ ਵੇਲੇ ਜ਼ਰੂਰਤ ਹੈ ਔਰ ਕਿਹੜੀ ਐਨਰਜੀ ਇਸ ਵੇਲੇ ਵੇਸਟ ਹੋ ਰਹੀ ਹੈ। ਸਾਡੇ ਨਾਲ ਨੇ ਬਾਪੂ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਹਾਂਜੀ ਫਰੂਕੀ ਸਾਹਿਬ, ਤੁਹਾਡਾ ਵੀ ਸਵਾਗਤ ਸਾਡੇ ਕਲੀਨਿਕ ਦੇ ਦੁਆਰਾ ਫੇਰ ਆਉਣ ਦਾ, ਤੇ ਸਾਰੇ ਸਰੋਤਿਆਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ, ਰਾਤ ਨੂੰ ਬੰਦਾ ਸੌਂਦਾ
ਹਾਂਜੀ,
ਪੰਜ ਘੰਟੇ, ਛੇ ਘੰਟੇ, ਅੱਠ ਘੰਟੇ, ਕਈ ਤਾਂ ਦਸ ਦਸ ਘੰਟੇ ਨੀਂਦ ਲੈਂਦੇ ਨੇ। ਉਹ ਜਦੋਂ ਉੱਠਦਾ ਉਹ ਕਹਿੰਦਾ ਯਾਰ ਮੈਂ ਸੁੱਤਾ ਵੀ ਸੀ ਜਾਂ ਨਹੀਂ। ਸੋ ਕੇ ਸਰੀਰ ਫਰੈਸ਼ ਹੋਣ ਦੀ ਥਾਂ ਤੇ ਹੋਰ ਜ਼ਿਆਦਾ ਥਕਾਵਟ ਫੀਲ ਕਰਦਾ, ਮਤਲਬ ਐਨਰਜੀ ਸੌ ਕੇ ਖਤਮ ਹੋ ਗਈ ਬਣਨ ਦੀ ਥਾਂ। ਇਹ ਕੀ ਹੋ ਰਿਹਾ ਜੀ?
ਇਹ ਦੇਖੋ ਜਿਹੜਾ ਅਸੀਂ ਸਾਡੀਆਂ ਜਿਹੜੀ ਖਾਦ ਖੁਰਾਕਾਂ ਸਾਡੀਆਂ ਪਰੰਪਰਾ ਸੀ ਜਿਹੜੀਆਂ ਅਸੀਂ ਉਹ ਭੁੱਲ ਚੁੱਕੇ ਹਾਂ।
ਹਾਂਜੀ
ਜੋ ਸਾਡੇ ਬਜ਼ੁਰਗ ਪਹਿਲੋਂ ਖਾਦ ਖੁਰਾਕਾਂ ਖਾਂਦੇ ਰਹੇ ਆ, ਉਹ ਅਸੀਂ ਨਹੀਂ ਖਾ ਰਹੇ ਗੇ।
ਹਾਂਜੀ
ਅਸੀਂ ਫਾਸਟ ਫੂਡ ਹੋਰ ਚੀਜ਼ਾਂ ਵੱਲ ਧਿਆਨ ਦੇ ਰਹੇ। ਜਿਹੜੇ ਐਨਰਜੀ ਸਾਨੂੰ ਦੁੱਧ ਨੇ ਦੇਣੀ ਆ, ਕਾੜਨੀ ਦੇ ਦੁੱਧ ਨੇ, ਘਿਓ ਨੇ, ਮੱਖਣੀ ਨੇ, ਉਹ ਚੀਜ਼ਾਂ ਇਸਤੇਮਾਲ ਅਸੀਂ ਨਹੀਂ ਕਰਦੇ।
ਹੂੰ
ਅਸੀਂ ਸ਼ਾਮ ਤੱਕ ਦਸ ਗਲਾਸ ਚਾਹ ਦੇ ਪੀ ਜਾਂਦੇ ਹਾਂ, ਦੁੱਧ ਕੋਈ ਨਹੀਂ ਪੀਂਦਾ ਗਾ। ਜੇ ਦੁੱਧ ਪੀਂਦਾ ਵੀ ਉਹ ਕੱਚਾ ਦੁੱਧ ਉਵੇਂ ਇੱਕ ਅੱਧਾ ਉਬਾਲਾ ਦੇ ਕੇ ਤੇ ਉਹ ਪੀ ਜਾਂਦਾ ਵਾ। ਉਹ ਸਾਨੂੰ ਜਿਵੇਂ ਰੇਸ਼ਾ ਬਣਾਉਂਦਾ ਬੋਡੀ 'ਚ, ਸੁਸਤੀ ਪਾਉਂਦਾ ਵਾ, ਖੂਨ ਗਾੜਾ ਹੁੰਦਾ ਵਾ।
ਅੱਛਾ,
ਉਹ ਚੀਜ਼ਾਂ ਕਰਕੇ ਸਾਨੂੰ ਬਹੁਤ ਜ਼ਿਆਦਾ ਅੰਦਰੂਨੀ ਤੇ ਵੀਕਨੈਸ ਸਰੀਰ ਨੂੰ ਹੋਣੀ ਸ਼ੁਰੂ ਹੋ ਜਾਂਦੀ ਆ। ਉਹਦੇ ਨਾਲ ਆਪਾਂ ਨੂੰ ਨੀਂਦ ਵੀ ਨਹੀਂ ਆਉਂਦੀ ਗੀ ਤੇ ਬੇਚੈਨੀ ਰਹਿੰਦੇ ਬੰਦੇ ਨੂੰ।
ਠੀਕ ਹੈ।
ਜਿਹੜਾ ਕੜਿਆ ਵਾ ਦੁੱਧ ਆ, ਤੁਸੀਂ ਜਦੋਂ ਪੀਓਗੇ ਰਾਤ ਨੂੰ ਸੌਣ ਲੱਗੇ ਭਲਾ ਪੀ ਲਿਓ, ਖਾਣਾ ਖਾਧਾ ਵਾ ਉਹਨੂੰ ਜਦੋਂ ਪੀਓਗੇ ਇੱਕਦਮ ਤੁਹਾਡੇ ਸਾਰਾ ਕੁਛ ਹਜਮ ਹੋ ਜਾਊਗਾ, ਪੇਟ ਬਿਲਕੁਲ ਹਲਕਾ ਹੋ ਜਾਊਗਾ ਉਹਦੇ ਨਾਲ ਰਾਤ ਵੇਲੇ।
ਰਾਤ ਵੇਲੇ?
ਹਾਂਜੀ, ਤੇ ਜੇ ਆਪਾਂ ਦੂਜਾ ਦੁੱਧ ਪੀਏ ਤਾਂ ਨਾ ਭਾਰਾਪਨ ਆਪਣੇ ਇੱਥੇ ਇੱਥੇ ਪਿਆ ਰਹੂਗਾ, ਛਾਤੀ ਤੇ ਇੱਥੇ ਹੀ ਪਿਆ ਰਹੂਗਾ, ਉਹਨੇ ਹਜਮ ਹੀ ਨਹੀਂ ਹੋਣਾ ਉਹ ਦੁੱਧ ਨੇ ਜੀ।
ਹਾਂ ਜੀ, ਹਾਂ ਹਾਂ ਹਾਂ। ਓਕੇ, ਜੀ ਜੀ ਜੀ। ਅਸੀਂ ਹੋਰ ਵੀ ਬਹੁਤ ਸਾਰੇ ਸਵਾਲ ਹੈਗੇ ਨੇ, ਅਸੀਂ ਕਰਾਂਗੇ। ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫਿਰ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰੀ ਟੀਮ ਦਾ ਧੰਨਵਾਦ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਪਹਿਲਾ ਸਵਾਲ, ਇਸ ਵੇਲੇ ਜਿਹੜੇ ਯੰਗਸਟਰ ਹੈਗੇ ਨੇ, ਖਾਸ ਕਰਕੇ ਅਸੀਂ ਯੰਗਸਟਰਸ ਦੀ ਗੱਲ ਕਰੀਏ, ਤੁਹਾਡੇ ਨਾਲ ਇੰਟਰੈਕਟ ਕਰਦੇ ਨੇ, ਆ ਕੇ ਆਪਣੀਆਂ ਪ੍ਰੋਬਲਮਾਂ ਦੱਸਦੇ ਨੇ, ਤੇ ਕਿੱਥੇ ਗਲਤੀ ਹੋ ਰਹੀ ਹੈ, ਗਲਤੀ ਕਿੱਥੇ ਕਰ ਰਿਹਾ ਸਾਡਾ ਨੌਜਵਾਨ ਵਰਗ ਕਿ ਉਹ ਕੰਮ ਤੇ ਤਾਂ ਜਾਣ ਨੂੰ ਕਹਿੰਦਾ ਕਿ ਮੈਂ ਕੰਮ ਤੇ ਜਾਵਾਂ, ਕੰਮ ਦੀਆਂ ਅਸੀਂ ਪਰਖੱਚੇ ਅੜਾ ਦਈਏ, ਅੱਜ ਜਾਵਾਂਗੇ ਦਫ਼ਤਰ ਤੇ ਸਾਰਾ ਕੰਮ ਨਿਬੇੜ ਕੇ ਆਵਾਂਗੇ, ਪਰ ਜਾਂਦਾ ਤੇ ਜਾ ਕੇ ਢੇਰੀ ਢਾਹ ਕੇ ਬਹਿ ਜਾਂਦਾ, ਯਾਰ ਜਾਣੀ ਹੈ ਨਹੀਂ। ਫਿਰ ਕਹਿੰਦਾ ਜੀ ਚਾਹ ਪਿਲਾਓ, ਚਾਹ ਪਿਲਾਉਣ ਤੋਂ ਬਾਅਦ ਫਿਰ ਕਹਿੰਦਾ ਜੀ ਗੈਸ ਬਣਦਾ, ਤੇਜ਼ਾਬ ਹੋ ਗਿਆ। ਕੀ ਚੱਲ ਕੀ ਰਿਹਾ ਜੀ?
ਇਹਦਾ ਜੀ ਜ਼ਿਆਦਾ ਜਿਹੜਾ ਦੇਖਣ ਦੇ ਮੁਤਾਬਕ ਇਹ ਆ ਵੀ ਜਿਹੜਾ ਆਪਣੀ ਡਾਈਟ ਆ, ਇਹਦੇ 'ਤੇ ਧਿਆਨ ਦੇਣ ਦੀ ਲੋੜ ਆ।
ਠੀਕ ਹੈ।
ਜੋ ਆਪਾਂ ਖਾਂਦੇ ਹਾਂ, ਕਈ ਕਹਿ ਦਿੰਦੇ ਆ ਵੀ ਸਾਡੀ ਡਾਈਟ ਸਹੀ ਆ, ਵੀ ਅਸੀਂ ਇੰਨਾ ਕੁ ਖਾਂਦੇ ਹਾਂ, ਪਰ ਸਾਡਾ weight ਵੱਧਦਾ ਵਾ। weight ਵਧਣ ਨਾਲ ਜਿਵੇਂ ਵੀਕਨੈਸ ਫੀਲ, ਟਾਇਰਡ ਬੰਦਾ ਫੀਲ ਕਰਦਾ ਹੀ ਕਰਦਾ ਵਾ।
ਹਾਂਜੀ, ਹਾਂ ਹਾਂ,
ਪਰ ਮੇਨ ਆਪਾਂ ਨੂੰ ਜਿਹੜਾ ਫੋਕਸ ਰੱਖਣਾ ਚਾਹੀਦਾ ਵਾ, ਉਹ ਕੁਆਲਿਟੀ 'ਤੇ ਰੱਖਣਾ ਚਾਹੀਦਾ, ਕੁਆਂਟਿਟੀ 'ਤੇ ਨਹੀਂ। ਵੀ ਆਪਾਂ ਖਾਂਦੇ ਕਿੰਨਾ ਕੁ, ਕੀ ਚੀਜ਼ ਖਾਂਦੇ ਹਾਂ।
ਠੀਕ ਹੈ, ਠੀਕ ਹੈ,
ਚੰਗੀ ਚੀਜ਼ ਖਾਓ, ਚਾਹੇ ਵੱਧ ਖਾਧੀ ਜਾਂਦੀ, ਉਹਦਾ ਤੁਹਾਨੂੰ ਨੁਕਸਾਨ ਨਹੀਂ ਕੋਈ।
ਠੀਕ ਹੈ। ਤੇ ਕਿਹੜੀ ਚੀਜ਼ ਇਸ ਵੇਲੇ ਤੁਹਾਨੂੰ ਲੱਗਦਾ ਹੈ ਕਿ ਖਾਣੀ ਚਾਹੀਦੀ ਹੈ ਔਰ ਸਾਡਾ ਨੌਜਵਾਨ ਖਾ ਨਹੀਂ ਰਿਹਾ ਤੇ ਇਸ ਕਰਕੇ ਉਹ ਹਰ ਵੇਲੇ ਲੋ ਫੀਲ ਕਰਦਾ?
ਹੁਣ ਅੱਜ ਦੇ ਟਾਈਮ ਜਿੱਦਾਂ ਪਹਿਲਾਂ ਦੱਸਿਆ ਜੀ ਵੀ ਜਿਹੜੇ ਮਿਲਕ ਪ੍ਰੋਡਕਟ ਆ, ਇਹ ਜਿੰਨੇ ਵੀ ਤਕਰੀਬਨ ਕੋਈ weight ਘਟਾਉਂਦਾ ਵਾ, ਉਹ ਬੰਦ ਕਰੀ ਜਾ ਰਹੇ ਆ।
ਓਕੇ,
ਅਤੇ ਹੋਰ ਆਪਣੇ ਕੋਲ ਇੱਦਾਂ ਦੀ ਕੋਈ ਖਾਣ ਵਾਲੀ ਚੀਜ਼ ਹੈ ਨਹੀਂ ਗੀ ਇਹ ਤੋਂ ਬਿਨਾਂ, ਜਿੰਨੀ ਇਹ 'ਚ ਪਾਵਰ ਆ ਹੋਰ ਕਾਸੇ 'ਚ ਹੈ ਨਹੀਂ ਗੀ।
ਮਤਲਬ ਜਿੰਨੀ ਕਾੜਨੇ ਵਾਲੇ ਦੁੱਧ ਚ ਪਾਵਰ ਹੈ।
ਬਿਲਕੁਲ ਜੀ, ਮਿਲਕ ਪ੍ਰੋਡਕਟ ਤਾਂ ਤਕਰੀਬਨ ਹਰੇਕ ਬੰਦ ਕਰੀ ਜਾਂਦਾ ਵਾ।
ਹੂੰ, ਜੀ ਜੀ ਜੀ। ਸੋ ਅੱਛਾ vaid ਜੀ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ, ਬਹੁਤ ਵਾਰ ਹੁੰਦਾ ਜੀ ਕਿ ਅਸੀਂ ਜੋ ਐਕਸਪੈਕਟਡ ਹੁੰਦਾ ਹੈ ਜਾਂ ਜੋ ਸਾਨੂੰ ਲੱਗਦਾ ਹੈ ਕਿ ਯਾਰ ਇੰਨੀ ਕੁ ਤਾਂ ਐਨਰਜੀ ਸਾਡੇ 'ਚ ਚਾਹੀਦੀ ਹੈ, ਉਨੀ ਕੁ ਐਨਰਜੀ ਵੀ ਨਹੀਂ ਬਣਦੀ ਜੀ ਸਾਰਾ ਦਿਨ 'ਚ।
ਦੇਖੋ, ਜਦੋਂ ਹੀ ਖਾਦ ਖੁਰਾਕ ਸਾਡੀ ਸਹੀ ਨਹੀਂ ਜੀ, ਬੰਦੇ ਨੂੰ ਜਦੋਂ ਸਵੇਰ ਚਾਰ ਵਜੇ ਜਾਗ ਆਉਂਦੀ ਆ, ਤਿੰਨ ਵਜੇ ਆਉਂਦੀ ਆ, ਬੰਦਾ ਜੀ ਸਪਰਿੰਗ ਵਾਂਗੂ ਬੁੜਕ ਕੇ ਉੱਠਦਾ, ਛਾਲ ਮਾਰ ਕੇ ਉੱਠਣਾ ਚਾਹੀਦਾ ਬੰਦੇ ਨੂੰ। ਇੰਨੀ ਬੰਦੇ 'ਚ ਐਨਰਜੀ ਚਾਹੀਦੀ ਆ, ਉਮਰ ਜਿਹੜੀ ਮਰਜ਼ੀ ਹੋਵੇ, ਉਮਰ ਦਾ ਕੋਈ ਤਕਾਜ਼ਾ ਨਹੀਂਗਾ।
ਉਹ ਤਾਂ ਜੀ ਜੀ ਠੀਕ ਹੈ,
ਜਿਹੜੇ ਪੁਰਾਣੇ ਬਜ਼ੁਰਗ ਆ ਉਹ ਮਰਦੇ ਦਮ ਤੱਕ ਤੜਕੇ ਆਪਦਾ ਉੱਠਦੇ ਆ, ਤੇ ਹੁਣ ਤਾਂ ਜਵਾਕ ਉੱਚ ਉੱਠਦੇ ਹੀ ਦਸ ਵਜੇ ਜੀ, ਰਾਤ ਨੂੰ ਬਾਰਾਂ ਇੱਕ ਵਜੇ ਪੈਂਦੇ ਆ, ਦਸ ਵਜੇ ਉੱਠਦੇ, ਉਹ ਐਨਰਜੀ ਕਾਹਦੀ ਰਹਿਣੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਪਹਿਲੋਂ ਜਿਹੜੀਆਂ ਸਾਡੀਆਂ ਮਾਤਾਵਾਂ ਸੀ ਨਾ, ਉਹ ਚਾਰ ਵਜੇ ਦੁੱਧ ਰਿੜਕ ਲੈਂਦੀਆਂ ਸੀ, ਉਹ ਕਹਿੰਦੀਆਂ ਸੀ ਵੀ ਘਿਓ ਜ਼ਿਆਦਾ ਆਊਗਾ।
ਹਾਂ, ਰੜਕ ਲੈਂਦੇ ਸੀ।
ਜਿਹੜੀ ਦਿਨ ਚੜ੍ਹੇ ਰਿੜਕਦੀ ਉਹ ਤਾਂ ਕਹਿੰਦੇ ਘਿਓ ਘੱਟ ਆਉਣਾ ਵਾ। ਮੇਨ ਐਨਰਜੀ ਦਾ ਵਾ, ਜਦੋਂ ਅੰਮ੍ਰਿਤ ਵੇਲਾ ਤੁਹਾਡੇ ਮਨ ਨੂੰ ਸ਼ਾਂਤੀ ਰਹਿੰਦੀ ਆ, ਰੱਬ ਦਾ ਨਾਂ ਲੈਂਦੇ ਆ, ਉਹ ਮਨ ਨੂੰ ਸ਼ਾਂਤੀ ਆਉਂਦੀ ਆ, ਤੁਹਾਡਾ ਦੁੱਧ ਮੱਖਣ ਸਾਰਾ ਅੰਮ੍ਰਿਤ ਬਣ ਜਾਂਦਾ।
ਕਿਆ ਬਾਤ। ਹੂੰ ਹੂੰ
ਜਦੋਂ ਤੁਸੀਂ ਉਹਨੂੰ ਅੱਠ ਨੌ ਵਜੇ ਰੜਕਦੇ ਆ, ਰੜਕਦੀਆਂ ਸੀ ਮਾਤਾਵਾਂ ਜਿਹੜੀਆਂ ਨਹੀਂ ਕੰਮ ਉਸ ਤਰ੍ਹਾਂ ਉੱਠਦੀਆਂ ਸੀ, ਕਿਉਂ ਸਾਰੇ ਆ ਉਸ ਤਰ੍ਹਾਂ ਹੁੰਦਾ ਹੀ, ਸਾਰੇ ਸੰਸਾਰ 'ਚ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਉਸ ਵੇਲੇ ਵੀ ਇਸ ਤਰ੍ਹਾਂ ਦੀ ਸੀ। ਹੂੰ
ਉਹਨਾਂ ਦੇ ਫਿਰ ਜਦੋਂ ਘੜੇ ਕਲੇਸ਼, ਉਹ ਕਰ ਲਾ, ਆਹ ਕਰ ਲਾ, ਵੀਹ ਗੱਲਾਂ ਬੋਲਣੀਆਂ, ਜਵਾਕਾਂ ਨੂੰ ਗਾਲਾਂ ਕੱਢਤੀ, ਘਰਦਿਆਂ ਨੂੰ ਕੱਢਤੀ, ਉਹ ਫਿਰ ਉਹੋ ਜਿਹਾ ਜਿਹੜਾ ਅੰਮ੍ਰਿਤ ਵੇਲੇ ਉੱਠੂ ਰੱਬ ਦਾ ਨਾਂ ਲਊ ਹੀ ਲਊ।
ਹਾਂ, ਲਊਗੀ ਲਊਗਾ ਜੀ ਜੀ। ਅੱਛਾ vaid ਜੀ, ਫਿਰ ਇਸ ਵੇਲੇ ਤੁਸੀਂ ਕਹਿ ਰਹੇ ਹੋ ਵੀ ਸਾਡੀ ਜਿਹੜੀ ਖਾਦ ਹੈ, ਸਾਡੀ ਖੁਰਾਕ ਹੈ ਜਿਹੜੀ, ਉਹ ਉਸ ਲੈਵਲ ਦੀ ਨਹੀਂ ਰਹੀ, ਤੇ ਫਿਰ ਕਿਹੜਾ ਨੁਸਖਾ ਫਾਰਮੂਲਾ ਤੁਸੀਂ ਦੱਸੋਗੇ ਅੱਜ ਜਿਹਦੇ ਨਾਲ ਉਸ ਲੈਵਲ ਦੇ ਉੱਤੇ ਸਾਡਾ ਸਰੀਰ, ਸਾਡੀ ਐਨਰਜੀ, ਸਾਡਾ ਖਾਣ ਪੀਣ ਪਹੁੰਚ ਜਾਵੇ? ਇਸ ਤਰ੍ਹਾਂ ਦੀ ਕਿਹੜੀ ਚੀਜ਼ ਹੈਗੀ ਹੈ ਇਹ? ਤੇ ਇਹ ਕੀ ਚੀਜ਼ਾਂ ਰੱਖੀਆਂ ਨੇ ਜੀ ਤੁਸੀਂ ਸਾਰੀਆਂ?
ਇਹ ਆਪਣੀਆਂ ਸਾਰੀਆਂ ਭਸਮਾਂ ਜੀ, ਤੇ ਤਕਰੀਬਨ ਆਪਣਾ ਸਵਰਨ ਭਸਮ ਵੀ ਆਪਣਾ ਆਪ ਦਾ ਤਿਆਰ ਕੀਤਾ ਵਾ।
ਅੱਛਾ ਜੀ, ਸਵਰਨ ਭਸਮ ਜੀ, ਉਹ ਕੀ ਹੁੰਦਾ ਜੀ?
ਹਾਂਜੀ, ਸਵਰਨ ਜਿਵੇਂ ਸੋਨਾ ਗੋਲਡਨ, ਗੋਲਡਨ ਦਾ ਜਿਹੜਾ ਉਹ ਆਪਾਂ ਆਪ ਦਾ ਤੇ ਖੁਦ ਤਿਆਰ ਕਰਦੇ ਹਾਂ।
ਅੱਛਾ,
ਤੇ ਉਹ ਪਰੇ ਸਿਰੇ ਤੇ ਹੀਰਾ ਭਸਮ ਪਿਆ ਵਾ।
ਆਹ ਜੀ, ਇਹ ਹੀਰਾ ਭਸਮ ਕਿਉਂ ਕਹਿੰਦੇ ਨੇ ਜੀ?
ਹਾਂ, ਹੀਰਾ ਭਸਮ ਇਹ ਕ੍ਰਿਸ਼ਨ ਗੋਪਾਲ ਦਾ ਫਾਰਮੇਸੀ ਦਾ ਹੀਰਾ ਭਸਮ, ਹੀਰਾ ਬਹੁਤ ਕੀਮਤੀ ਚੀਜ਼ ਆ ਜੀ।
ਅੱਛਾ ਜੀ,
ਇਹ ਕ੍ਰਿਸ਼ਨ ਗੋਪਾਲ ਫਾਰਮੇਸੀ ਬਣਾਉਂਦੀ, ਹੋਰ ਬਹੁਤ ਫਾਰਮੇਸੀਆਂ ਬਣਾਉਂਦੀਆਂ, ਪਰ ਅਸੀਂ ਇਹਦਾ ਕ੍ਰਿਸ਼ਨ ਗੋਪਾਲ ਦਾ ਹੀ ਵਰਤਦੇ ਹਾਂ ਜੀ ਇਹਦਾ।
ਠੀਕ ਹੈ, ਠੀਕ ਹੈ।
ਅਸੀਂ ਇਹਦਾ ਸਵਰਨ ਸਾਡਾ ਗੋਲਡ ਆ, ਭਸਮ ਸਾਡਾ ਇਹ।
ਅੱਛਾ, ਇਹਦੇ ਵਿੱਚ ਵੀ ਮਤਲਬ ਗੋਲਡ ਭਸਮ ਬਣਾਈ ਹੋਈ ਹੈ, ਮਤਲਬ ਉਹਨੂੰ ਫੂਕਿਆ ਹੋਇਆ ਜੀ, ਜਿਹਨੂੰ ਪੰਜਾਬੀ ਚ ਕਹਿ ਲਈਏ।
ਹਾਂਜੀ ਹਾਂਜੀ, ਭਸਮ ਭਸਮ। ਹਾਂਜੀ ਹਾਂਜੀ ਹਾਂਜੀ, ਇਹ ਤਕਰੀਬਨ ਇਹਨੂੰ ਅੱਸੀ ਅੱਗਾਂ ਆਈਆਂ ਵੀਆਂ ਜੀ, ਅੱਸੀ ਅੱਗਾਂ ਇਹਨੂੰ ਆਈਆਂ ਜੀ।
ਕਿੰਨੀ ਹੈ ਜੀ? ਅੱਸੀ ਅੱਗਾਂ ਚੋਂ ਕੱਢਿਆ ਹੋਇਆ।
ਹਾਂਜੀ ਹਾਂਜੀ, ਅੱਸੀ ਅੱਗਾਂ ਦਿੱਤੀਆਂ ਵਾ ਇਹਨੂੰ। ਹੁਣ ਆਪਾਂ ਤਿਆਰ ਕਰਕੇ, ਤਿਆਰ ਆ ਸਾਰਾ ਤੋਲਿਆ ਪਿਆ ਸਮਾਨ, ਇਹਨੂੰ ਖਰਲ 'ਚ ਪਾ ਕੇ ਇਹਦੀ ਘੱਟੋ ਘੱਟ ਆਪਾਂ ਤਿੰਨ ਦਿਨ ਇਹਦੀ ਰਗੜਾਈ ਕਰਾਂਗੇ ਜੀ।
ਅੱਛਾ ਜੀ, ਅੱਛਾ
ਰਗੜਾਈ ਤੋਂ ਬਾਅਦ ਫਿਰ ਆਪਾਂ ਇਹਦੇ ਕੈਪਸੂਲ ਭਰਦੇ ਹਾਂ, ਕੈਪਸੂਲ ਭਰਦੇ ਜੀ ਇਹਦੇ।
ਅੱਛਾ, ਠੀਕ ਹੈ,
ਇਹ ਹਜ਼ਾਰ ਐਮ ਜੀ ਦਾ ਕੈਪਸੂਲ ਦਾ ਇੱਕ ਕੈਪਸੂਲ ਹੀ ਵੈਸੇ ਵਾਧੂ ਆ ਜੀ।
ਅੱਛਾ,
ਹਾਂ, ਆਮ ਦੋ ਵੀ ਦੇ ਦੇ ਤੇ ਸੁਬਾਹ ਸ਼ਾਮ ਇੱਕ ਕੈਪਸੂਲ ਹੀ ਬਹੁਤ ਵਧੀਆ ਐਨਰਜੀ ਦਿੰਦਾ ਵਾ, ਹਰ ਇੱਕ ਤਰ੍ਹਾਂ ਦੀ ਵੀਕਨੈਸ ਦੂਰ ਕਰਦਾ ਵਾ, ਸ਼ੁਕਰਾਣੂ ਘਾਟਾ ਉਹ ਵੀ ਠੀਕ ਕਰਦਾ ਬਿਲਕੁਲ, ਅੰਦਰੂਨੀ ਕੋਈ ਵੀ ਕਮਜ਼ੋਰੀ ਆ ਬਿਲਕੁਲ ਇਹ ਮਹਾਰਾਜ ਦੀ ਕਿਰਪਾ ਨਾਲ ਪੂਰਾ ਇਹਦਾ ਰਿਜ਼ਲਟ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ
ਬਹੁਤ ਸਾਡਾ ਕੈਪਸੂਲ ਲੱਗਦਾ ਵਾ। ਤੇ ਹੁਣ ਵੀ ਸਾਨੂੰ ਬਾਹਰੋਂ ਜਿਵੇਂ ਸੱਜਣ ਦੋਸਤਾਂ ਦਾ ਆਰਡਰ ਤੋਂ ਕਾਫੀ ਟਾਈਮ ਤੇ ਮੰਗਵਾਉਂਦੇ, ਹੁਣ ਉਹਨਾਂ ਨੇ ਆਰਡਰ ਕੀਤਾ ਵੀ ਸਾਨੂੰ ਉਹ ਚੀਜ਼ ਬਣਾ ਕੇ ਦਿਓ, ਇਹ ਦੁਬਾਰਾ ਅਸੀਂ ਤਿਆਰ ਕੀਤਾ ਜੀ ਇਹ, ਤੇ ਹੁਣ ਕਰੀ ਜਾਂਦੇ ਹਾਂ, ਦੁਬਾਰਾ ਫੇਰ ਇਹਦੀ ਰਗੜਾਈ ਸ਼ੁਰੂ ਹੋ ਜਾਊਗੀ।
ਜੀ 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 ਜੀ, ਠੀਕ ਹੈ,
ਇਹਨੂੰ ਦੋ ਤਿੰਨ ਦਿਨ ਰਗੜਾਈ ਕਰਕੇ ਫਿਰ ਇਹਦੇ ਕੈਪਸੂਲ ਭਰ ਦਈਦੇ ਆ, ਇੱਕ ਸੁਬਾਹ ਸ਼ਾਮ ਦੁੱਧ ਨਾਲ। ਵੈਸੇ ਇੱਕ ਹੀ ਅਸੀਂ ਕਹਿੰਦੇ ਵੀ ਇੱਕੋ ਹੀ ਲਓ ਤੁਸੀਂ, ਇਹ ਕੈਪਸੂਲ ਹੀ ਵਾਧੂ ਆ।
ਠੀਕ ਹੈ। ਅੱਛਾ, ਤੇ ਫਿਰ ਮਤਲਬ ਜਿਹੜਾ ਅਸੀਂ ਇਹ ਗੱਲ ਕਹਿ ਲਈ ਵੀ ਬਾਪੂ vaid ਦੀ ਰਗੜਾਈ ਤੇ ਬੰਦੇ ਦੀ ਫੁੱਲ ਚੜਾਈ ਹੋ ਸਕਦੀ ਹੈ?
ਹਾਂ ਦੇਖੋ ਜੀ, ਜਿਹੜਾ ਕੋਈ ਵੀ ਆਪਾਂ ਮਿਹਨਤ ਕਰਦੇ ਆ ਜੇ ਉਹਨੂੰ ਰੱਬ ਫਲ ਜ਼ਰੂਰ ਲਾਉਂਦਾ ਵਾ।
ਠੀਕ ਹੈ,
ਜਿਵੇਂ ਕੋਈ ਖੇਤੀਬਾਨ ਆਪਦੇ ਖੇਤ 'ਚ ਚੰਗੀ ਮਿਹਨਤ ਕਰਦਾ, ਰੱਬ ਉਹਨੂੰ ਜ਼ਰੂਰ ਫਲ ਦਿੰਦਾ।
ਠੀਕ ਹੈ,
ਇਸੇ ਤਰ੍ਹਾਂ ਆਪਾਂ ਜੇ ਮਿਹਨਤ ਕਰਦੇ ਹਾਂ ਤੇ ਪਰਮਾਤਮਾ ਆਪਾਂ ਨੂੰ ਫਲ ਜ਼ਰੂਰ ਦਿੰਦਾ ਜੀ, ਉਹਦਾ ਮਿਲਦਾ ਹੀ ਮਿਲਦਾ ਵਾ।
ਹੂੰ ਜੀ ਜੀ, ਅੱਛਾ।
ਤੇ ਰਿਜ਼ਲਟ ਇਹਦਾ ਬਹੁਤ ਵਧੀਆ ਜੀ।
ਹਾਂਜੀ
ਅੱਛਾ ਜੀ, ਫਿਰ ਜਿਹੜੇ ਲੋਕ ਤੁਹਾਡੇ ਕੋਲ ਵੀ ਇੱਥੇ ਆਉਂਦੇ ਨੇ, ਜੋ ਜਿਹੜੇ ਜੋੜੇ ਆਉਂਦੇ ਨੇ ਤੁਹਾਡੇ ਕੋਲ, ਬੇਔਲਾਦ ਜੋੜੇ ਆਉਂਦੇ ਨੇ, ਉਹਨਾਂ 'ਚ ਜ਼ਿਆਦਾਤਰ ਤੁਸੀਂ ਕੀ ਡਿਟੈਕਟ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ
ਮੇਰੇ ਬੈਠੇ ਬੈਠੇ ਵੀ ਇੱਕ ਦਿਨ ਤੁਸੀਂ ਫੜੇ ਸੀ ਵੀ ਤੈਨੂੰ ਪ੍ਰੋਬਲਮ ਨਹੀਂ ਹੈਗੀ ਕੁੜੀਏ, ਵੀ ਤੇਰੇ ਘਰ ਵਾਲੇ 'ਚ ਪ੍ਰੋਬਲਮ ਹੈ।
ਹਾਂਜੀ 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 ਉਹ ਜਿਵੇਂ ਉਹਨਾਂ ਬੱਚਿਆਂ ਨੂੰ ਵੀਕਨੈਸ ਹੋ ਜਾਂਦੀ ਆ, ਪਹਿਲੋਂ ਖਿਆਲ ਨਹੀਂ ਰੱਖਦੇ ਗੇ, ਗਲਤ ਸੰਗਤਾਂ 'ਚ ਪੈ ਜਾਂਦੇ ਆ, ਕੋਈ ਨਸ਼ੇ ਪੱਤੇ ਕਰਨ ਲੱਗ ਜਾਂਦੇ, ਉਹਨਾਂ ਨੂੰ ਜਦੋਂ ਕਮਜ਼ੋਰੀਆਂ ਜਦੋਂ ਆਉਂਦੀਆਂ ਫਿਰ ਇਹ ਚੀਜ਼ਾਂ ਨੂੰ ਠੀਕ ਕਰ ਦਿੰਦੀਆਂ ਜੀ।
ਠੀਕ ਹੈ,
ਉਹ ਬੰਦਾ ਬੱਚੇ ਦੇ ਕਾਬਲ ਹੋ ਜਾਂਦਾ ਵਾ।
ਠੀਕ ਹੈ,
ਤੇ ਲੇਡੀਜ਼ ਤੇ ਦੋਨੋਂ ਜੈਂਟਸ ਦੋਨਾਂ ਨੂੰ ਅਸੀਂ ਪਲਸ ਵੇਖ ਕੇ ਦਵਾਈ ਦੇ ਦਿੰਦੇ ਆ ਤੇ ਕਰਨੀ ਪਰਮੇਸ਼ਰ ਨੇ ਕਿਰਪਾ ਤੇ ਰਿਜ਼ਲਟ ਸਾਨੂੰ ਬਹੁਤ ਵਧੀਆ ਮਿਲ ਜਾਂਦਾ ਜੀ ਸਾਰੇ ਸਾਰੇ ਪੱਖੋਂ ਜੀ।
ਠੀਕ ਹੈ। ਹੂੰ ਜੀ ਜੀ। ਅੱਛਾ ਵੈਸੇ ਸਭ ਜਿਹੜੇ ਨੌਜਵਾਨ ਇਸ ਵੇਲੇ ਉਹ ਕਹਿੰਦੇ ਜੀ ਵੀ ਸਾਨੂੰ ਤਾਂ ਫਟਾਫਟ ਰਿਜ਼ਲਟ ਚਾਹੀਦੇ ਨੇ, ਫਟਾਫਟ, ਇਹ ਦਿਲ ਮੰਗੇ ਮੋਰ ਵਾਲੀ ਗੱਲ, ਕਿ ਉਹ ਜਿਹੜੀ ਗੋਲੀਆਂ ਦਾ ਕੈਪਸੂਲਾਂ ਦਾ ਸਹਾਰਾ ਲੈ ਲੈਂਦੇ ਨੇ ਕਈ ਵਾਰ, ਚਲੋ ਸਾਰੇ ਤਾਂ ਨਹੀਂ ਪਰ ਬਹੁਤ ਸਾਰੇ ਲੋਕ ਨੇ ਜਿਹੜੇ ਗੋਲੀਆਂ ਕੈਪਸੂਲਾਂ ਦਾ ਵੀ ਸਹਾਰਾ ਲੈ ਲੈਂਦੇ ਨੇ, ਉਹਦਾ ਸਰੀਰ ਦੇ ਉੱਤੇ ਕੋਈ ਇਫੈਕਟ ਹੁੰਦਾ ਹੈ ਜਾਂ ਠੀਕ ਨੇ ਉਹ?
ਉਹਦਾ ਜੀ ਬਹੁਤ ਜ਼ਿਆਦਾ ਮਾੜਾ ਅਸਰ ਪੈਂਦਾ ਉਹ ਚੀਜ਼ਾਂ, ਉਹਦੇ ਨਾਲ ਹਾਰਟ ਅਟੈਕ, ਬੀ ਪੀ ਵਧਣਾ ਹੋ ਜਾਂਦਾ ਵਾ, ਉਹਦੇ ਨਾਲ ਬੰਦੇ ਨੂੰ ਬਹੁਤ ਅੰਦਰੂਨੀ ਹੋਰ ਬਿਮਾਰੀਆਂ ਬਹੁਤ ਜ਼ਿਆਦਾ ਲੱਗ ਜਾਂਦੀਆਂ ਵਾ।
ਹੂੰ ਉਹ ਗੋਲੀਆਂ ਕੈਪਸੂਲਾਂ ਦਾ।
ਹਾਂ, ਉਹਨਾਂ ਨਾਲ ਲੱਗਦਾ ਹੀ ਲੱਗਦੀ। ਸਹੀ ਤਰੀਕਾ ਦੇਖੋ ਜੀ ਇਹ ਆ ਵੀ ਜੇ ਤੁਸੀਂ ਆਪਾਂ ਕੰਮ ਕਰਨ ਲੱਗੇ ਆ, ਕੋਈ ਨਸ਼ਾ ਖਾ ਕੇ ਕੰਮ ਕਰੂਗਾ ਉਹ ਤੁਹਾਨੂੰ ਦਸ ਬਾਰਾਂ ਘੰਟੇ ਦਾ ਨਸ਼ਾ ਹੀ ਆ, ਉਹ ਵੀ ਦੋ ਤਿੰਨ ਵਾਰੀ ਲੈਣਾ ਪਊਗਾ।
ਹੂੰ ਠੀਕ।
ਜੇ ਤੁਸੀਂ ਪ੍ਰੋਪਰ ਆਪਦੀ ਸਾਰੀ ਜਦ ਤੱਕ ਆਪਣੀ ਜ਼ਿੰਦਗੀ ਅੱਸੀ ਸਾਲ, ਸੌ ਸਾਲ, ਸੱਠ ਸਾਲ ਜਿੰਨਾ ਚਿਰ ਜਿਉਣਾ, ਜੇ ਸਹੀ ਐਨਰਜੀ ਲੈਣੀ ਆ ਤੇ ਘਿਓ ਆਪਾਂ ਨੂੰ ਇੱਕ ਦਿਨ ਭਲਵਾਨ ਨਹੀਂ ਬਣਾਉਂਦਾ ਗਾ, ਉਹ ਖਾਣਾ ਪੈਂਦਾ ਕੁਛ ਟਾਈਮ, ਪਰ ਉਹ ਮਰਦੇ ਦਮ ਤੱਕ ਨਾਲ ਜਾਂਦਾ ਜੀ।
ਹੂੰ ਠੀਕ ਹੈ।
ਉਹ ਉਹ ਮਰਦੇ ਹਾਂ ਮਰਦੇ ਦਮ ਤੱਕ ਨਾਲ ਜਾਊਗਾ ਜਿਹੜਾ ਘਿਓ ਦਾ ਅਸਰ।
ਅੱਛਾ, ਖਾਧਾ ਹੋਇਆ ਫਿਰ।
ਇਸੇ ਤਰ੍ਹਾਂ ਹੀ ਮੈਡੀਸਨ ਹੁੰਦਾ, ਇਹ ਕੁਛ ਸਮਾਂ ਲੈਂਦੀਆਂ, ਇੱਕਦਮ ਰਿਜ਼ਲਟ ਇਹਨਾਂ ਦਾ ਨਹੀਂ ਹੁੰਦਾਗਾ।
ਠੀਕ ਹੈ, ਠੀਕ ਹੈ,
ਪਰ ਮਰੀਜ਼ ਕਹਿੰਦਾ ਮੈਨੂੰ ਇੱਕਦਮ ਰਿਜ਼ਲਟ ਮਿਲੇ, ਪਰ ਇੱਕਦਮ ਰਿਜ਼ਲਟ ਐ ਨਹੀਂ ਮਿਲਦਾ, ਇਹ ਚੀਜ਼ਾਂ ਥੋੜ੍ਹੇ ਜਿਹੇ ਦਿਨ ਲਾਉਂਦੀਆਂ, ਪਰ ਮੁੜ ਕੇ ਇਹ ਤੁਹਾਨੂੰ ਬਹੁਤ ਲੰਮਾ ਪੀਰੀਅਡ ਇਹਨਾਂ ਦਾ ਚੱਲਦਾ ਵਾ।
ਠੀਕ ਹੈ, ਠੀਕ ਹੈ।
ਇਹ ਬਿਲਕੁਲ ਬੰਦੇ ਨੂੰ ਤੰਦਰੁਸਤ ਰੱਖਦੀਆਂ, ਸਾਰੇ ਪੱਖੋਂ ਰੱਖਦੀਆਂ ਵਾ।
ਕਿਹੜੀ ਸਾਲ ਤੱਕ ਤੰਦਰੁਸਤੀ ਐਨਰਜੀ ਹੈਗੀ ਜਿਹੜੀ ਫੀਲ ਹੁੰਦੀ ਰਹੇਗੀ? ਜਿਹੜਾ ਤੁਹਾਡਾ ਨੁਸਖਾ ਫਾਰਮੂਲਾ, vaid ਜੀ ਨੇ ਤੁਹਾਡੀ ਰਸੋਈ ਦੇ ਵਿੱਚੋਂ ਵੀ ਨੁਸਖਾ ਫਾਰਮੂਲਾ ਦੱਸਣਾ ਹੈ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਕਿੰਨੇ ਸਾਲ ਤੱਕ, ਕਿਹੜੀ ਉਮਰ ਤੱਕ ਅਸੀਂ ਕਹਿ ਲਈਏ ਕਿ ਐਨਰਜੀ ਬਣੀ ਰਹਿੰਦੀ ਹੈ ਜੀ?
ਦੇਖੋ ਇਨਸਾਨ ਤੇ ਜੋ ਮਰਦੇ ਦਮ ਤੱਕ ਵੀ ਭਲਾ ਸੌ ਸਾਲ ਦਾ, ਸੱਤਰ ਸਾਲ ਦਾ, ਅੱਠ ਸਾਲ, ਉਦੋਂ ਤੱਕ ਵੀ ਉਹ ਵਧੀਆ ਆਪਦਾ ਤੰਦਰੁਸਤ ਰਹਿ ਸਕਦਾ। ਉਹਦੇ ਰਹਿਣ ਦਾ ਤਰੀਕਾ, ਖਾਣ ਪੀਣ ਸਹੀ ਰਹਿਣਾ ਚਾਹੀਦਾ, ਬੰਦਾ ਸਦਾ ਹੀ ਐਕਟਿਵ ਰਹਿੰਦਾ ਜੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਅੱਜ ਕੱਲ੍ਹ ਮੈਂ ਦੇਖੇ ਨੇ ਜੀ ਪੱਚੀ ਪੱਚੀ ਸਾਲਾਂ ਦੇ ਬੁੱਢੇ, ਤੇ ਜਿਹੜੇ ਮੈਂ ਬਹੁਤ ਸਾਰੇ ਇਸ ਤਰ੍ਹਾਂ ਦੇ ਬਜ਼ੁਰਗ ਵੀ ਦੇਖੇ ਨੇ ਜਿਹੜੇ ਦੇਖਣ ਨੂੰ ਸੱਤਰ ਸਾਲ ਦੇ ਨੇ, ਪਝੱਤਰ ਸਾਲ ਦੇ ਨੇ, ਤੇ ਜਦੋਂ ਉਹਨਾਂ ਨਾਲ ਗੱਲ ਕਰੋ, ਉਹਨਾਂ ਨਾਲ ਕੋਈ ਕਹੀ ਵਾਓ, ਉਹਨਾਂ ਦੇ ਨਾਲ ਕੋਈ ਅਸੀਂ ਕਹਿ ਲਈਏ ਕਿ ਪੱਠੇ ਕੁਤਰਨ ਲੱਗ ਜੀ ਜਾਂ ਪੱਠੇ ਵੱਢਣ ਲੱਗ ਜੀ, ਉਹ ਕਹਿੰਦੇ ਜੀ ਵੀ ਪਾਸੇ ਹੋ ਜਾਓ, ਚਾਰ ਚਾਰ ਬੰਦਿਆਂ ਨੂੰ ਮਗਰ ਲਾ ਲੈਂਦੇ ਨੇ ਜੀ। ਫਿਰ ਉਹ ਐਨਰਜੀ ਇਹ ਸਾਰੀ ਚੀਜ਼ 'ਤੇ ਇਹ ਚੀਜ਼ ਕੀ ਹੈਗੀ ਹੈ ਜਿਹਦੇ 'ਚ ਮਿਲ ਸਕਦੀ ਹੈ? ਜਿਹੜੇ ਇਹ ਕੀ ਬਣਾਇਆ ਹੋਇਆ ਬਾਪੂ ਜੀ ਨੇ?
ਇਹ ਜੀ ਆਪਣਾ ਮਜੂਨ ਬਣਿਆ ਹੋਇਆ ਵਾ।
ਅੱਛਾ ਜੀ,
ਇਹ ਓਵਰਆਲ ਕੋਈ ਵੀ ਵੀਕਨੈਸ ਆ, ਇਹ ਓਵਰਆਲ ਹਰੇਕ 'ਤੇ ਕੰਮ ਕਰਦਾ ਵਾ।
ਠੀਕ ਹੈ ਜੀ। ਜਿਵੇਂ ਕਿ ਜੀ?
ਜਿਵੇਂ ਕਿ ਮੰਨ ਕੇ ਚੱਲੋ ਆਪਣੀ ਮੈਨ ਪਾਵਰ ਹੋ ਗਈ, ਆਪਣੇ ਦਿਮਾਗ ਦਾ ਹੋ ਗਿਆ।
ਠੀਕ ਹੈ,
ਕਈ ਜਿੱਦਾਂ ਫੀਲ ਕਰਦੇ ਆ ਵੀ ਕਿਤੇ ਵੀ ਜਾ ਕੇ ਘਬਰਾ ਫੀਲ ਕਰਦੇ ਆ ਆਪਾਂ ਦਿਮਾਗ, ਹਾਂਜੀ, ਉਹ ਦਿੱਕਤ ਹੋ ਗਈ, ਜਾਂ ਬਿਨਾਂ ਗੱਲੋਂ ਡਰੀ ਜਾਣਾ ਵਾ ਵੀ ਆਹ ਨਾ ਹੋ ਜੇ।
ਹਾਂਜੀ, ਕੌਨਫੀਡੈਂਸ ਦੀ ਘਾਟ ਹੈ।
ਓਵਰਆਲ ਮੈਂਟਲੀ ਵੀ ਇਹ ਪ੍ਰਪੇਅਰ ਕਰਦਾ ਬੰਦੇ ਨੂੰ।
ਓਕੇ, ਮੈਂਟਲੀ ਵੀ ਪ੍ਰਪੇਅਰ ਕਰਦਾ।
ਬਿਲਕੁਲ ਜੀ,
ਜੀ ਜੀ। ਤੇ ਫਿਰ ਜਿਹੜੇ ਪੱਚੀ ਪੱਚੀ ਸਾਲ ਦੇ ਬੁੱਢੇ ਹੈਗੇ ਨੇ, ਬਾਈ ਬਾਈ ਸਾਲ ਦੇ ਬੁੱਢੇ ਹੈਗੇ ਨੇ, ਤੀਹ ਤੀਹ ਸਾਲ ਦੇ ਬੁੱਢੇ, ਉਹਨਾਂ ਦੇ ਕੰਮ ਕਰੇਗਾ ਜੀ?
ਬਿਲਕੁਲ ਜੀ, ਇਹਦਾ ਪੂਰਾ ਰਿਜ਼ਲਟ ਮਿਲੂਗਾ।
ਠੀਕ ਹੈ
ਦੋ ਵੀਕ ਦੇ ਵਿੱਚ ਵਿੱਚ ਇਹ ਦੱਸਣ ਲੱਗ ਜਾਂਦਾ ਵੀ ਮੈਂ ਖ ਗਿਆ ਵਾਂ ਅੰਦਰ।
ਜੀ ਜੀ। ਅੱਛਾ ਬਾਪੂ ਜੀ, ਤੁਹਾਡਾ ਕੀ ਤਜਰਬਾ ਹੈ ਜੀ ਇਹਦੇ ਤੇ?
ਇਹ ਬਹੁਤ ਵਧੀਆ ਟੌਨਕ ਆ ਸਾਡਾ ਜਿਹੜਾ ਜੀ ਬਣਦਾ ਜੀ।
ਅੱਛਾ ਜੀ, ਟੌਨਿਕ ਹੈ ਇਹ।
ਆਪਾਂ ਟੌਨਕ ਹੀ ਸਮਝੋ ਸਾਰਾ, ਸਾਡੇ ਮਜੂਨ ਟਾਈਪ ਬਣਦਾ ਵਾ, ਪਰ ਇਹ ਇੱਕ ਹਫ਼ਤੇ ਦੋ ਹਫ਼ਤੇ ਦੇ ਵਿੱਚ ਐਨ ਬੰਦੇ ਨੂੰ ਪੂਰਾ ਵਧੀਆ ਕਰ ਦਿੰਦਾ ਜੀ।
ਠੀਕ ਹੈ, ਠੀਕ ਹੈ,
ਸਾਰੇ ਪੱਖੋਂ ਐਨ ਬੰਦਾ ਐਕਟਿਵ ਹੋ ਜਾਂਦਾ ਵਾ, ਉੱਠਣ ਤੁਰਨ ਫਿਰਨ 'ਚ।
ਮਤਲਬ ਉੱਡੂ ਉੱਡੂ ਕਰੂਗਾ।
ਹਾਂਜੀ ਹਾਂਜੀ, ਬ੍ਰੇਨ 'ਚ ਵੀ ਪੂਰੀ ਐਨਰਜੀ ਆ ਜਾਂਦੀ ਬੰਦੇ ਦੇ, ਸੋਚਣ ਸ਼ਕਤੀ ਪੂਰੀ, ਨੀਂਦ ਪੂਰੀ, ਸਾਰੇ ਪੱਖੋਂ ਬਹੁਤ ਵਧੀਆ ਦਾ, ਬਹੁਤ ਤਕੜਾ ਦਾ ਰਿਜ਼ਲਟ ਆ ਜੀ ਇਹਦਾ।
ਠੀਕ ਹੈ, ਓਕੇ ਜੀ ਜੀ ਜੀ। ਅੱਛਾ, ਤੇ ਫਿਰ ਵੈਜ ਜਿਹੜਾ ਤੁਸੀਂ ਕਹਿ ਰਹੇ ਸੀ ਵੀ ਅੱਜ ਘਰੇਲੂ ਨੁਸਖਾ ਫਾਰਮੂਲਾ ਵੀ ਅਸੀਂ ਦਵਾਂਗੇ ਜਿਹੜਾ ਰਸੋਈ ਦੇ ਵਿੱਚ ਪਿਆ, ਤੇ ਜੇ ਜਿਨ੍ਹਾਂ ਨੂੰ ਹਜੇ ਸ਼ੁਰੂਆਤ ਹੋਈ ਹੈ ਉਹ ਇਸਤੇਮਾਲ ਕਰ ਸਕਦੇ ਨੇ ਜੀ?
ਹਾਂਜੀ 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 ਹਾਂਜੀ, ਉਹ ਕਰ ਸਕਦੇ ਜੀ ਆਪਾਂ, ਜਿਵੇਂ ਸਤਾਵਰ ਹੁੰਦਾ ਵਾ, ਅਸ਼ਵਗੰਧਾ ਤੇ ਬ੍ਰਹਮੀ, ਇਹ ਤਿੰਨੇ ਚੀਜ਼ਾਂ ਸਮਵਜਨ ਤੁਸੀਂ ਲੈ ਕੇ ਇਹਨੂੰ ਦੋ ਦੋ ਗ੍ਰਾਮ ਦੁੱਧ ਦੇ ਨਾਲ ਆਪਾਂ ਦੋ ਟਾਈਮ, ਇੱਕ ਟਾਈਮ ਵੀ ਰਾਤ ਨੂੰ ਲੈ ਸਕਦੇ ਹਾਂ ਤੇ ਦੋ ਟਾਈਮ ਵੀ ਲੈ ਸਕਦੇ ਇਹਨਾਂ ਨੂੰ ਜੀ, ਤੇ ਵਰਤ ਸਕਦੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਬਹੁਤ ਵਧੀਆ ਦਾ ਰਿਜ਼ਲਟ ਆ, ਤੁਹਾਨੂੰ ਪੂਰਾ ਐਕਟਿਵ ਰੱਖੂਗਾ, ਸਿਹਤ ਨੂੰ ਤੰਦਰੁਸਤ ਰੱਖੂਗਾ।
ਹੂੰ,
ਜਾਣੀ ਇਹਨੂੰ ਪਹਿਲੋਂ ਲੈਣਾ ਸ਼ੁਰੂ ਕਰ ਦੇਵੇ ਜੀ। ਇਹ ਆਪਾਂ ਨੂੰ ਹਰ ਇੱਕ ਦੇ ਘਰੇ ਰੱਖਣਾ ਚਾਹੀਦਾ, ਬੱਚਿਆਂ ਨੂੰ ਵੀ ਥੋੜ੍ਹਾ ਥੋੜ੍ਹਾ ਦੇਣਾ ਚਾਹੀਦਾ ਵਾ।
ਠੀਕ ਹੈ,
ਜੇ ਬੱਚਿਆਂ ਨੂੰ ਦੇਣਾ ਵਾ, ਉਹ 'ਚ ਅਸ਼ਵਗੰਧਾ ਤੇ ਸਤਾਵਰ ਦੀ ਮਾਤਰਾ ਘਟਾ ਦਿਓ ਤੇ ਬ੍ਰਹਮੀ ਦੀ ਵਧਾ ਦਿਓ, ਉਹ 'ਚ ਵਧਾ ਦਿਓ, ਤੇ ਬੱਚਿਆਂ ਨੂੰ ਵੀ ਥੋੜ੍ਹਾ ਥੋੜ੍ਹਾ ਇੱਕ ਟਾਈਮ ਬੱਚਿਆਂ ਨੂੰ ਥੋੜ੍ਹਾ ਜਿਹਾ ਦੇ ਦਿਓ, ਗ੍ਰਾਮ ਦੇ ਦਿਓ, ਵਾਧੂ ਆ ਜੀ।
ਠੀਕ ਹੈ ਜੀ,
ਤੇ ਬੱਚੇ ਵੀ ਪੜ੍ਹਨ ਦੇ ਵਿੱਚ ਵੀ ਵਧੀਆ ਰਹਿਣਗੇ, ਚੁਸਤੀ ਫੁਰਤੀ, ਚਿਹਰੇ ਤੇ ਸੁੰਦਰਤਾ ਆਊਗੀ।
ਹਾਂ,
ਇਹ ਚੀਜ਼ਾਂ ਨਾਲ ਵੀ ਚਿਹਰੇ ਤੇ ਸੁੰਦਰਤਾ ਆਊ, ਜਿਹੜੇ ਭਸਮ ਤੇ ਮੌਜੂਦਾ ਚਿਹਰੇ ਤੇ ਵੀ ਨਿਖਾਰ ਲਿਆਊਗਾ ਜੀ ਇਹ।
ਠੀਕ ਹੈ, ਠੀਕ ਹੈ। ਅੱਛਾ, ਤੇ ਵੈਜ ਫਿਰ ਇੱਕ ਵਾਰ ਆਖਰੀ ਸਵਾਲ, ਵੀਡੀਓ ਕਾਫੀ ਲੰਬੀ ਹੋ ਰਹੀ ਹੈ, ਸਾਨੂੰ ਇਹ ਦੱਸ ਦਿਓ ਵੀ ਜਿਹੜਾ ਤੁਹਾਡੇ ਕੋਲ ਇੱਥੇ ਆ ਜਾਂਦਾ ਬੰਦਾ, ਉਹ ਹਰੇਕ ਹੀ ਬੰਦੇ ਨੂੰ ਹੁੰਦਾ ਜੀ ਵੀ ਸਾਨੂੰ ਪ੍ਰੋਪਰ ਇੱਕ ਟਾਈਮ ਮਿਲੇ, ਤੇ ਕਿੰਨੇ ਕੁ ਟਾਈਮ 'ਚ ਜਿਹੜਾ ਬਿਲਕੁਲ ਹੀ ਖਤਮ ਹੋ ਚੁੱਕਿਆ ਹਰ ਪੱਖੋਂ, ਇੰਨੀ ਜ਼ਿਆਦਾ ਵੀਕਨੈਸ ਆ ਗਈ ਹੈ ਤੇ ਕਹਿੰਦੇ ਜੀ ਸਾਡੇ ਤੋਂ ਤਾਂ ਮੰਜੇ ਤੋਂ ਨਹੀਂ ਉੱਠਿਆ ਜਾਂਦਾ, ਤੇ ਉਹ ਕਿੰਨੇ ਕੁ ਟਾਈਮ 'ਚ ਫਿਰ ਖੜਾ ਹੋ ਸਕਦਾ ਹੈ ਬੰਦਾ, ਆਪਣੇ ਕੰਮਕਾਰ ਲੱਗ ਸਕਦਾ, ਆਪਣੀ ਜੌਬ ਤੇ ਜਾ ਸਕਦਾ?
ਇਹ ਦੇਖੋ ਜੀ, ਮਤਲਬ ਅਲੱਗ-ਅਲੱਗ ਹੁੰਦਾ, ਕਈਆਂ ਤਾਂ ਕੋਈ ਬੋਡੀ ਐਕਟਿਵ ਹੁੰਦੀ ਆ, ਮਤਲਬ ਜਮਾਂ ਹੀ ਉਹ ਕਮਜ਼ੋਰ ਆ, ਪਰ ਇੱਕ ਮਹੀਨੇ ਸਹੀ ਹੋ ਜਾਂਦੇ ਆ, ਦੋ ਜਾਂ ਤਿੰਨ, ਹੱਦ ਤਿੰਨ ਮਹੀਨੇ ਤੱਕ ਆ ਜੀ, ਲਾਸਟ ਤੋਂ ਲਾਸਟ ਇੱਕ ਜਾਂ ਦੋ ਜਾਂ ਤਿੰਨ ਮਹੀਨੇ ਲਾਸਟ ਤੇ, ਜੇ ਕੋਈ ਬੰਦਾ ਵੇੜਦਾ ਤਿੰਨ ਮਹੀਨੇ ਲੱਗਦੇ ਜੀ, ਜਮਾਂ ਵਧੀਆ ਹੋ ਜਾਂਦਾ ਜੀ।
ਠੀਕ ਹੈ ਜੀ। ਅੱਛਾ, ਫਿਰ ਤੁਹਾਨੂੰ ਕਿਵੇਂ ਮਿਲ ਸਕਦੇ ਜੀ ਇੱਥੇ, ਤੁਹਾਡਾ ਕੀ ਪਹੁੰਚਣ ਦਾ, ਤੁਹਾਡੇ ਨਾਲ ਰੀਚ ਕਰਨ ਦਾ, ਕਿਉਂਕਿ ਬਾਹਰ ਵੀ ਲੋਕ ਤੁਹਾਨੂੰ ਦੇਖ ਰਹੇ ਨੇ, ਉਹ ਤੁਹਾਡੇ ਨਾਲ ਕਿਵੇਂ ਕੰਸਲਟ ਕਰਨ ਨੂੰ ਤਾਂ ਬਾਹਰੋਂ ਆ ਨਹੀਂ ਸਕਦੇ ਜੀ।
ਹਾਂਜੀ ਹਾਂਜੀ, ਆਪਾਂ ਜਿੱਥੇ ਵੀ ਮਰਜ਼ੀ ਹੈ ਮੈਡੀਸਨ ਆਪਾਂ ਪਾਰਸਲ ਕਰ ਦਿੰਦੇ ਜੀ, ਕੋਰੀਅਰ ਕਰ ਦਈਦਾ ਵਾ, ਜਿਹੜੀ ਮਰਜ਼ੀ ਕੰਟਰੀ ਆ, ਇੱਥੇ ਇੰਡੀਆ ਦੇ ਵਿੱਚ ਵੀ। ਤੇ ਮਿਲਣ ਦਾ ਆਪਣਾ ਸਵੇਰ ਸਵੇਰ ਅੱਠ ਵਜੇ ਤੋਂ ਦੋ ਵਜੇ ਤੱਕ, ਤੇ ਬੁੱਧਵਾਰ ਆਪਾਂ ਇੱਕ ਛੁੱਟੀ ਛੁੱਟੀ ਰੱਖੀ ਜੀ ਇੱਕ ਬੁੱਧਵਾਰ ਦੀ, ਬਾਕੀ ਸਾਰੇ ਦਿਨ ਕਲੀਨਿਕ ਖੁੱਲ੍ਹਾ ਹੁੰਦਾ ਜੀ।
ਠੀਕ ਹੈ, ਖੁੱਲ੍ਹਾ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅੱਛਾ, ਜਾਂਦੇ ਜਾਂਦੇ ਕੋਈ ਟਿਪਸ ਸਾਡੇ ਜਿਹੜੇ ਨੌਜਵਾਨਾਂ ਨਾਲ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਇਸ ਵੇਲੇ ਐਨਰਜੀ ਦੇ ਮਾਮਲੇ 'ਚ, ਕਿਉਂਕਿ ਉਹਦਾ ਇਸ ਵੇਲੇ ਐਨਰਜੀ ਹੈਗੀ ਹੈ, ਜਿਹੜੇ ਉਹ ਡਰਿੰਕ ਅੱਜ ਕੱਲ੍ਹ ਚੱਲੇ ਹੋਏ ਨੇ ਜੀ, ਕੋਈ ਰੈੱਡ ਬੁੱਲ ਚੱਲਿਆ, ਕੋਈ ਕੋਈ ਡਰਿੰਕ ਚੱਲਿਆ, ਉਹ ਉਹਨਾਂ ਤੋਂ ਭਾਲਦੇ ਨੇ। ਰੈੱਡ ਬੁੱਲ ਵਰਗਾ ਕੋਈ ਫਾਰਮੂਲਾ ਨੁਸਖਾ ਤੁਸੀਂ ਸ਼ੇਅਰ ਕਰਨਾ ਚਾਹੋ ਜਿਹੜਾ ਤੁਹਾਨੂੰ ਮਤਲਬ ਉਹਦੀ ਜ਼ਰੂਰਤ ਹੀ ਨਾ ਮਹਿਸੂਸ ਕਰਵਾਵੇ?
ਇਹਦੇ 'ਚ ਜੀ ਤੁਸੀਂ ਇੱਕ ਤਾਂ ਜੋ ਆਪਣੇ ਘਰੇ ਰਸੋਈ 'ਚ ਡਾਈਟ ਆ ਉਹ ਪ੍ਰੋਪਰ ਲਓ।
ਠੀਕ ਹੈ।
ਦੂਸਰਾ, ਰਾਤ ਨੂੰ ਪੈਣ ਲੱਗੇ ਜਿਵੇਂ ਕੜੇ ਹੋਏ ਦੁੱਧ 'ਚ ਤੁਸੀਂ ਇੱਕ ਚਮਚਾ ਦੇਸੀ ਘਿਓ ਦਾ ਪਾ ਸਕਦੇ ਆ, ਜਿਹੜਾ ਤੁਹਾਨੂੰ ਲੰਮੇ ਟਾਈਮ ਤੱਕ ਰਿਜ਼ਲਟ ਦਊਗਾ।
ਅੱਛਾ,
ਇਹ ਨਹੀਂ ਗਾ ਵੀ ਰੈੱਡ ਬੁੱਲ ਵਾਂਗੂ ਪੀ ਲਿਆ, ਦੋ ਘੰਟੇ ਐਨਰਜੀ ਰਹੂਗੀ, ਉਹ ਚੀਜ਼ ਨਹੀਂ, ਇਹ ਪਰਮਾਨੈਂਟ ਹੋਊਗਾ।
ਮਤਲਬ ਰੈੱਡ ਬੁੱਲ ਤੋਂ ਉੱਪਰ ਦਾ ਕੰਮ ਕਰੂਗਾ।
ਬਿਲਕੁਲ ਬਿਲਕੁਲ ਜੀ, ਨਾਲੇ ਚਿਹਰੇ 'ਤੇ ਨਿਖਾਰ ਆਊਗਾ, ਲਾਲੀ ਆਊਗੀ।
ਕਿਆ ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਇਹ ਸਨ vaid ਕਮਲਜੀਤ ਸਿੰਘ ਤੂਰ ਜੀ ਤੇ ਡਾਕਟਰ ਕਰਨ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਐਨਰਜੀ ਨੂੰ ਮੇਨਟੇਨ ਕਰ ਸਕਦੇ ਹਾਂ ਔਰ ਕਿਸ ਤਰੀਕੇ ਨਾਲ ਸਾਡੀ ਐਨਰਜੀ ਹੈਗੀ ਹੈ ਜਿਹੜੀ ਉਹ ਵੇਸਟ ਹੋਣ ਤੋਂ ਅਸੀਂ ਬਚਾ ਸਕਦੇ ਹਾਂ। ਔਰ ਉਹਨਾਂ ਦਾ ਕਹਿਣਾ ਹੈ ਕਿ ਪੰਦਰਾਂ ਕੁ ਦਿਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਨੁਸਖੇ ਫਾਰਮੂਲੇ ਹੈਗੇ ਨੇ, ਅਸ਼ਵਗੰਧਾ ਸਤਾਵਰ ਵਾਲਾ ਨੁਸਖਾ ਫਾਰਮੂਲਾ ਵੀ vaid ਜੀ ਨੇ ਤੁਹਾਡੇ ਨਾਲ ਸ਼ੇਅਰ ਕੀਤਾ, ਪਰ ਉਹਨਾਂ ਦਾ ਕਹਿਣਾ ਕਿ ਜਿਹੜੇ ਇਹ ਕੈਪਸੂਲ ਹੈਗੇ ਨੇ ਲਾਲ ਤੇ ਖਾਕੀ ਰੰਗ ਦੇ, ਤੇ ਇਹ ਬਹੁਤ ਜ਼ਿਆਦਾ ਜਿਹੜੇ ਅਸੀਂ ਕਹਿ ਲਈਏ ਕਿ ਨੌਜਵਾਨ ਜਿਹੜੇ ਫੀਲ ਕਰਦੇ ਨੇ, ਲੋ ਫੀਲ ਕਰਦੇ ਨੇ ਹਰ ਵੇਲੇ, ਤਾਂ ਉਹਨਾਂ 'ਚ ਬੜਾ ਕਾਰਗਰ ਸਾਬਤ ਹੋ ਸਕਦਾ ਤੇ ਇਹ ਮੌਜ਼ੂਨ ਤਾਂ ਉਹਨਾਂ ਦਾ ਕਹਿਣਾ ਹੈ ਕਿ ਬੜਾ ਟੌਪ ਕਲਾਸ ਦਾ ਰਿਜ਼ਲਟ ਜਿਹੜਾ ਉਹ ਮਿਲ ਸਕਦਾ। ਸੋ ਅਗਰ ਤੁਹਾਨੂੰ ਮਨ ਦੇ ਵਿੱਚ ਤੁਹਾਡੇ ਕੋਈ ਹੋਰ ਵੀ ਸਵਾਲ ਹੈਗਾ, ਕੋਈ ਸ਼ੰਕਾ ਹੈਗਾ, ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ vaid ਕਮਲਜੀਤ ਸਿੰਘ ਤੂਰ, ਡਾਕਟਰ ਕਰਨ ਹੋਰਾਂ ਨਾਲ ਕੰਸਲਟ ਕਰ ਸਕਦੇ ਹੋ। ਜਿਹੜੇ ਤੁਸੀਂ ਬਾਹਰ ਬੈਠੇ ਹੋ, ਬਾਹਰ ਬੈਠੇ ਵੀ ਬੜਾ ਫੋਨ ਕਰਦੇ ਨੇ ਕਿ ਬਾਪੂ ਜੀ ਨਾਲ ਗੱਲ ਕਰਨੀ ਹੈ, vaid ਜੀ ਨਾਲ ਗੱਲ ਕਰਨੀ ਹੈ, ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।